ਮੇਰੇ ਨਾਲ ludhiana ਤੋਂ ਡੀਸੀਪੀ ਜਸਕਰਨ ਸਿੰਘ ਤੇਜਾ ਮੇਰੇ ਨਾਲ ਨੇ। ਇਹ ਪੂਰਾ ਸਰ ਜਾਂਚ ਦੇ ਵਿੱਚ ਮਾਮਲਾ ਕੀ ਸਾਹਮਣੇ ਆਇਆ? ਗੁਰਪ੍ਰੀਤ ਬੱਸੀ ਗੋਗੀ ਜਿਹੜੇ ਵਿਧਾਇਕ ਵੈਸਟ ਹਲਕੇ ਤੋਂ, ਸਿਰ ਤੇ ਗੋਲੀ ਲੱਗੀ ਹੈ, ਕਿਵੇਂ ਲੱਗੀ?
ਜੋ ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਗੁਰਪ੍ਰੀਤ ਗੋਗੀ ਜੀ ਨੂੰ ਹਸਪੀਟਲ ਲਿਆਂਦਾ ਗਿਆ, ਜਿਹੜਾ ਜਦੋਂ ਹਸਪੀਟਲ ਲਿਆਂਦਾ ਉੱਥੇ ਡਾਕਟਰਾਂ ਨੇ ਉਹਨਾਂ ਨੂੰ ਬ੍ਰੌਡ ਡੈਡ ਡਿਕਲੇਅਰ ਕੀਤਾ। ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈ ਡੀਐਮਸੀ ਮੋਰਚਰੀ ਦੇ ਵਿੱਚ ਰਖਾਈ ਹੈ। ਤੇ ਉਹ ਤੋਂ ਬਾਅਦ ਅਸੀਂ ਜਿਹੜਾ ਉਹਨਾਂ ਦੇ ਘਰ ਵੀ ਵਿਜ਼ਿਟ ਕੀਤਾ ਤੇ ਉਹ ਸਾਰੇ ਹਾਲਾਤ ਨੂੰ ਜਾਣੂ ਹੋਏ, ਜਿਹਦੇ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰਾਂ ਨੇ ਤੇ ਹੋਰ ਜਿਹੜੇ ਉਹਨਾਂ ਦੇ ਸਰਵੈਂਟ ਕੰਮ ਕਰਦੇ ਉਹਨਾਂ ਨੇ ਦੱਸਿਆ ਵੀ ਐਕਸੀਡੈਂਟਲ ਜਿਹੜਾ ਉਹਨਾਂ ਦਾ ਆਪਣਾ ਪਰਸਨਲ ਜਿਹੜਾ ਲਾਇਸੈਂਸੀ ਵੈਪਨ ਹੈ 25 ਬੋਰ, ਉਹਦੇ ਉੱਤੋਂ ਜਿਹੜਾ ਐਕਸੀਡੈਂਟਲ ਫਾਇਰ ਹੋਣ ਨਾਲ ਜਿਹੜਾ ਉਹਨਾਂ ਦੇ ਉਹ ਲੱਗਿਆ ਤੇ ਉਹ ਜਿਹੜਾ ਉਹਨੂੰ ਉਹ ਤੋਂ ਬਾਅਦ ਹਸਪੀਟਲ ਲਿਆਉਣ ਤੇ ਜਿਹੜਾ ਉਹ ਇਹ ਜਿਹੜੀ ਕੈਜੂਅਲਟੀ ਹੋ।
ਸਰ, ਜਿਹੜੀ ਗੋਲੀ ਲੱਗੀ ਹੈ ਉਹ ਕੰਨਪੱਟੀ ਤੇ ਲੱਗੀ ਹੈ, ਸਿਰ ਤੇ ਲੱਗੀ ਹੈ?
ਦੇਖੋ, ਐਗਜ਼ੈਕਟ ਮੈਂ ਉਹ ਪੋਸਟਮਾਰਟਮ ਕੱਲ੍ਹ ਨੂੰ ਹੋਏਗਾ, ਡਾਕਟਰ ਐਗਜ਼ਾਮਿਨ ਕਰਕੇ ਕਿੱਥੋਂ ਐਗਜ਼ੈਕਟ ਐਂਟਰੀ ਵੂੰਡ ਹੈ, ਕਿੱਥੋਂ ਐਗਜ਼ਿਟ ਹੈ, ਉਹ ਸਾਰਾ ਦੇਖਣਗੇ।
ਉਹਦਾ ਸਿਰ 'ਚ ਲੱਗੀ ਹੈ।
ਬਟ ਉਹਨਾਂ ਦੇ ਸਿਰ ਦੇ ਵਿੱਚ ਜਿਹੜਾ ਉਹ ਫਾਇਰ ਜਿਹੜਾ ਉਹ ਸਿਰ ਦੇ ਵਿੱਚ।
ਮਤਲਬ ਉਹ ਸਿਰ ਦੇ ਕੋਲੋਂ ਸਫਾਈ ਕਰਦੇ ਹੋਣਗੇ ਪਿਸਟਲ ਦੀ, ਇਦਾਂ ਦਾ ਕੋਈ ਸੀਨ, ਫਿੰਗਰਪ੍ਰਿੰਟ ਜਾਂ ਜਾਂਚ ਟੀਮਾਂ ਨੇ?
ਜੋ ਹੁਣ ਤੱਕ ਦਾ ਦੱਸਿਆ ਗਿਆ ਹੈ ਤੇ ਜੋ ਅਸੀਂ ਐਗਜ਼ਾਮਿਨ ਕੀਤਾ ਉਹਦੇ ਮੁਤਾਬਿਕ ਹੈ। ਬਾਕੀ ਅਸੀਂ ਕੱਲ੍ਹ ਨੂੰ ਪੋਸਟਮਾਰਟਮ ਵਗੈਰਾ ਕਰਾ ਕੇ ਜੋ ਫਿਰ ਡਾਕਟਰਾਂ ਤੋਂ ਤੇ ਫੋਰੈਂਸਿਕ ਉਹ ਸਾਰਾ ਜਿਹੜਾ।
ਅੱਛਾ, ਇਹ ਕਿੰਨੇ ਕੁ ਵਜੇ ਦਾ ਵਕਤ ਸੀ ਜਿਹੜਾ ਤੁਹਾਨੂੰ ਜਾਣਕਾਰੀ ਮਿਲੀ? ਕਿੰਨੇ ਵਜੇ ਡੀਐਮਸੀ ਲੈ ਗਏ ਔਰ ਉਹ ਪਹਿਲੀ ਡੈਡ ਸੀ?
ਤਕਰੀਬਨ 11:30 ਵਜੇ ਦਾ ਜੋ ਇਹਨਾਂ ਦੇ ਦੱਸਣ ਮੁਤਾਬਿਕ ਜਿਹੜਾ ਹੈਗਾ, ਤੇ ਸਾਨੂੰ ਇਮੀਡੀਏਟਲੀ ਇਤਲਾਹ ਮਿਲੀ ਤੇ ਸਾਡੇ ਸਾਰੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚਹਿਲ ਸਰ ਤੇ ਹੋਰ ਸਾਰੇ ਐਮਐਲਏ ਸਾਹਿਬ ਜਿਹੜਾ ਡੀਐਮਸੀ ਹਸਪੀਟਲ ਪਹੁੰਚ ਗਏ ਸੀ।
ਮਤਲਬ ਤੁਹਾਡੇ ਥੋੜੇ ਸ਼ਬਦਾਂ, ਤੁਹਾਡੀ ਪਹਿਲੀ ਨਜ਼ਰ ਦੇ ਵਿੱਚ ਇਹ ਐਕਸੀਡੈਂਟਲ ਹੈ?
ਦੇਖੋ, ਹੁਣ ਤੱਕ ਦੀ ਸਾਰੀ ਜੋ ਸਾਡੀ ਤਫਤੀਸ਼ ਮੁਤਾਬਿਕ ਐਕਸੀਡੈਂਟਲ ਹੈ, ਕੋਈ ਐਸੀ ਕੋਈ ਗੱਲ ਸਾਨੂੰ ਦੇਖਣ 'ਚ ਨਹੀਂ ਆਈ। ਬਟ ਫਿਰ ਵੀ ਅਸੀਂ ਕੱਲ੍ਹ ਨੂੰ ਉਹਦਾ ਪੋਸਟਮਾਰਟਮ ਜਿਹੜਾ ਬੋਰਡ ਤੋਂ ਹੋਊਗਾ ਤੇ ਉਹ ਫਿਰ ਵੀ ਸਾਨੂੰ ਕੁਝ ਗੱਲਾਂ ਦੀ ਕਲੈਰਿਟੀ ਹੋ।
ਸੋ ਇਹ ludhiana ਦੇ ਡੀਸੀਪੀ ਜਸਕਰਨ ਸਿੰਘ ਤੇਜਾ, ਜਿਨ੍ਹਾਂ ਨੇ ਇਹ ਆਖਿਆ ਕਿ ਇਹ ਪੂਰਾ ਜਿਹੜੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਹ ਐਕਸੀਡੈਂਟਲ ਹੈ, ਕਿਉਂਕਿ ਉਹ ਆਪਣੀ ਰਿਵਾਲਵਰ ਜਿਹੜੀ ਹੈ ਉਹਨੂੰ ਸਾਫ਼ ਕਰਦੇ ਪਏ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਸਿਰ ਦੇ ਵਿੱਚ ਗੋਲੀ ਲੱਗੀ ਹੈ। ਔਰ ਕੱਲ ਪੋਸਟਮਾਰਟਮ, ਅੱਜ ਪੋਸਟਮਾਰਟਮ ਹੋਏਗਾ ਦੁਪਹਿਰੀ ludhiana ਦੇ ਸਿਵਲ ਹਸਪਤਾਲ ਦੇ ਵਿੱਚ। ਉਸ ਤੋਂ ਬਾਅਦ ਉਸ ਪੋਸਟਮਾਰਟਮ ਦੀ ਰਿਪੋਰਟ ਦੀ ਜਿਹੜੀ ਰਿਪੋਰਟ ਆਏਗੀ, ਉਸ ਜਾਂਚ ਦੇ ਵਿੱਚ ਪੁਲਿਸ ਕਿਹੋ ਜਿਹੀ ਜਾਂਚ ਕਰਦੀ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਪੂਰੇ ਵੈਸਟ ਹਲਕੇ ਤੋਂ ਜਿਹੜੇ aam aadmi party ਦੇ ਵਿਧਾਇਕ ਗੁਰਪ੍ਰੀਤ ਸਿੰਘ ਬੱਸੀ ਗੋਗੀ ਜਿਹੜੇ ਨਹੀਂ ਰਹੇ, ਪਰ ਉਸ ਤੋਂ ਬਾਅਦ ਜਿਹੜੇ punjab ਦੇ ਪ੍ਰਧਾਨ aam aadmi party ਦੇ AmanArora, ਉਹ ਵੀ ਮੌਕੇ ਤੇ ਪਹੁੰਚੇ। ਸੋ ਪੂਰੀ ਜਿਹੜੇ ਪੁਲਿਸ ਦੇ ਉੱਚ ਅਧਿਕਾਰੀ ਹੈ ਉਹ ਮੌਕੇ ਤੇ ਪਹੁੰਚੇ ਔਰ ਪੂਰੀ ਤਰ੍ਹਾਂ ਜਿਸ ਕਮਰੇ ਦੇ ਵਿੱਚ ਇਹ ਗੋਲੀ ਲੱਗੀ ਹੈ ਗੁਰਪ੍ਰੀਤ ਬੱਸੀ ਗੋਗੀ ਦੇ ਸਿਰ ਤੇ, ਔਰ ਉਸ ਪੂਰੇ ਕਮਰੇ ਦੀ ਜਾਂਚ ਕੀਤੀ ਗਈ, ਫਿੰਗਰਪ੍ਰਿੰਟ ਟੀਮਾਂ ਅੰਦਰ ਗਈਆਂ ਔਰ ਜਿਹੜੇ ਪਰਿਵਾਰਕ ਮੈਂਬਰ ਸੀ ਉਸ ਵੇਲੇ ਮੌਜੂਦ ਸੀ ਉਹਨਾਂ ਦੇ ਜਿਹੜੇ ਆ ਉਹ ਬਿਆਨ ਦਰਜ ਕੀਤੇ ਗਏ। ਕੈਮਰਾਮੈਨ ਹਾਂਜੀ ਅਰੋੜਾ ਸਾਹਿਬ।
ਦੇਖੋ, ਬਹੁਤ ਦੁਖਦਾਈ, ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ ਐਮਐਲਏ ਗੁਰਪ੍ਰੀਤ ਗੋਗੀ ਜੀ, ਉਹ ਚਲਾਣਾ ਕਰ ਗਏ, ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਆ। ਸਾਡਾ ਆਪਣਾ ਪਰਿਵਾਰ ਹੈ, ਸੋ ਬਹੁਤ ਦੁੱਖ ਹੋਇਆ ਹੈ ਇਹ ਖਬਰ ਸੁਣ ਕੇ।
ਅਰੋੜਾ ਸਾਹਿਬ, ਕਿੱਦਾਂ ਹੋਇਆ, ਕਿੱਦਾਂ ਸਾਰਾ
ਸਰ, ਜਾਣ ਪਾਈ ਕੀ ਕਾਰਨ ਹੈ?
ਦੇਖੋ ਦੇਖੋ ਦੇਖੋ, ਨਹੀਂ ਨਹੀਂ ਨਹੀਂ,
ਮਾਮਲਾ? ਥੋੜਾ ਜਿਹਾ ਕਾਰਨ ਤਾਂ ਤੁਹਾਨੂੰ ਪਤਾ ਲੱਗਿਆ ਨਾ, ਕਹਿੰਦੇ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ।
ਪੁਲਿਸ ਨੇ ਦੱਸਿਆ ਕੁਛ ਵੀ ਕਿਸ ਕਿਸ ਗੋਲੀ?
ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਹਜੇ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ। ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ, ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ ਜੀ।
ਸਰ, ਪ੍ਰਸ਼ਾਸਨ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ?
ਕੋਈ ਪਰਿਵਾਰ ਨੇ ਵੀ ਗੱਲ ਕੀਤੀ?
ਕੋਈ ਦੱਸ ਪਾਏ ਕੁਝ?
ਸਰ, ਕੁਛ ਪਰਿਵਾਰ ਨੇ ਮਿਸੇ ਨੇ ਵੀ ਗੱਲ ਕੀਤੀ ਤਾਂ ਕੋਈ?
ਹਾਂ, ਹੋਈ ਹੈ ਜੀ ਹਜੇ। ਭਾਈ ਸਾਹਿਬ, ਤੁਸੀਂ ਪਲੀਜ਼ ਗੱਲ ਨੂੰ ਸਮਝੋ, ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ? ਸੋ ਇਸ ਕਰਕੇ ਅੱਜ ਪਰਿਵਾਰ ਨਾਲ, ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਆ ਜਾਏਗੀ ਸਾਹਮਣੇ।
ਸਰ, ਪਰਿਵਾਰ ਨੇ ਕੁਝ ਦੱਸਿਆ ਗੱਲਬਾਤ ਪਰਿਵਾਰ ਨੇ ਕੁਝ ਕਾਰਨ?
ਮੈਂ ਕੀ ਕਹਿ ਗਿਆ ਜੀ?
ਉਹ ਵੀ ਦੱਸਤਾ ਜੀ। Okay, thank you.
ਮੈਂ ਕੀ ਕਹਿ ਗਿਆ ਜੀ?
ਚਲੋ, thank you ਜੀ, thank you, thank you Arora Sahib, thank you.
Thank you sir, thank you sir. Teja Teja ji.
Bus bus bus.
ਨਹੀਂ, ਮੈਨੂੰ ਜਾਣਕਾਰੀ ਨਹੀਂ, ਮੈਂ ਤਾਂ ਹੁਣੀ ਸੁਣ ਕੇ ਹੀ ਆਇਆ। ਹਾਲੇ ਕੁਛ ਨਹੀਂ ਪਤਾ ਜੀ, ਹਾਲੇ ਤਾਂ ਆਏ ਆ, ਪਤਾ ਨਹੀਂ ਮੈਨੂੰ ਵੀ ਕੋਈ। ਐਮਐਲਏ ਸਾਹਿਬ ਗੋਗੀ ਜੀ ਦੀ।
ਕੀ ਪੁਸ਼ਟੀ ਕਰ ਦਿੱਤੀ ਕਿ ਡੈਥ?
ਨਹੀਂ, ਹਾਂਜੀ ਹਾਂਜੀ, ਕਰਤੀ ਹੈ।
ਕੀ ਲੱਗਦਾ ਸਰ, ਇੰਨੇ ਵਧੀਆ
ਨਹੀਂ, ਹਾਲੇ ਤਾਂ ਆਏ ਆ ਜੀ, ਮੈਨੂੰ ਵੀ ਕੋਈ ਜਾਣਕਾਰੀ ਨਹੀਂ ਇਹਦੇ ਬਾਰੇ।
ਕੀ ਦੱਸਿਆ ਨੇ, ਗੋਲੀ ਲੱਗੀ ਜੀ?
ਹਾਂਜੀ ਹਾਂਜੀ, ਹਾਲੇ ਕੋਈ ਨਹੀਂ।
ਸਰ ਕੁਝ ਦੱਸਿਆ ਉਹਨਾਂ ਨੇ?
ਨਹੀਂ, ਹਾਲੇ ਕੁਛ ਨਹੀਂ ਪਤਾ ਜੀ, ਅੰਦਰ ਐਮਐਲਏ ਸਾਹਿਬ ਗਏ ਆ, ਦੱਸ
ਘਰ ਘਰੇ ਸੀ ਉਹ?
ਸਰ, ਘਰ ਹੀ ਸੀਗੇ ਉਹ, ਘਰ ਹੀ ਸੀਗੇ?
ਦੇਣਗੇ। ਕੁਛ ਨਹੀਂ ਪਤਾ ਜੀ, ਮੈਨੂੰ ਕੋਈ ਜਾਣਕਾਰੀ ਨਹੀਂ, ਹਾਲੇ ਕੋਈ ਨਹੀਂ ਪਤਾ।
ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.